ਗੁਰਦਾਸਪੁਰ ਦੇ ਪਿੰਡ ਦਲੇਰਪੁਰ ਖੇਤਾਂ ਵਿੱਚ ਧੁੱਸੀ ਬੰਨ ਟੁੱਟਣ ਕਰਕੇ ਲੋਕਾਂ ਦੇ ਖੇਤਾਂ ਵਿੱਚ ਵੜਿਆ ਬਿਆਸ ਦਰਿਆ ਦਾ ਪਾਣੀ। ਲੋਕਾਂ ਨੇ ਕਿਹਾ, ਅਜੇ ਤੱਕ ਬੰਨ ਨੂੰ ਰਿਪੇਅਰ ਕਰਨ ਦੇ ਲਈ ਕੋਈ ਵੀ ਜ਼ਿਲ੍ਹਾ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਪਹੁੰਚਿਆ। ਇਸ ਮੌਕੇ ਤੇ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਵਕੀਲ ਸਿੰਘ ਬਾਹੀਆ ਨੇ ਮੌਕੇ ਤੇ ਪਹੁੰਚ ਕੇ ਧੁੱਸੀ ਬੰਨ ਦਾ ਜਾਇਜ਼ਾ ਲਿਆ। ਉਹਨਾਂ ਕਿਹਾ ਕਿ ਹਰ ਇੱਕ ਨੂੰ ਰਾਜਨੀਤੀ ਤੋਂ ਉੱਪਰ ਉੱਠ ਕੇ ਇਸ ਸਮੱਸਿਆ ਦਾ ਹੱਲ ਕਰਨਾ ਚਾਹੀਦਾ ਹੈ ਤਾਂ ਜੋ ਕਿਸਾਨਾਂ ਦਾ ਕੋਈ ਵੱਡਾ ਨੁਕਸਾਨ ਨਾ ਹੋਵੇ। ਉਹਨਾਂ ਨੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਅਪੀਲ ਕੀਤੀ ਕਿ ਜਲਦ ਤੋਂ ਜਲਦ ਇਸ ਬੰਨ ਨੂੰ ਬੰਨਿਆ ਜਾਵੇ ਤਾਂ ਜੋ ਲੋਕਾਂ ਦਾ ਹੋ ਰਿਹਾ ਨੁਕਸਾਨ ਨੂੰ ਬਚਾਇਆ ਜਾ ਸਕੇ।
ਕਿ ਜੋ ਹਾਲਾਤ ਇਸ ਪਿੰਡ ਦੇ ਅੱਜ ਚੇਚੀਆਂ ਦਲੇਰਪੁਰ ਜਿਹੜਾ ਪਿੰਡ ਦੀ ਹਦੂਦ ਆ, ਉਹਦੇ ਤੇ ਇਹ ਜਿਹੜਾ ਬੰਨ ਇੱਕ ਤਾਜ਼ਾ ਬੰਨ ਜਿਹੜਾ ਟੁੱਟਿਆ। ਸੋ ਕੱਲ ਮੈਂ ਸੁਣ ਰਿਹਾ ਸੀ ਇਹ ਹਲਕਾ ਇੰਚਾਰਜ ਸ਼ਮਸ਼ੇਰ ਜੀ ਦਾ, ਉਹਨਾਂ ਦੇ ਨਾਲ ਉਹਨਾਂ ਦੇ ਜ਼ਿਲ੍ਹਾ ਪ੍ਰਧਾਨ ਸੀ, ਮੈਂ ਸੁਣ ਰਿਹਾ ਸੀ ਉਹਨਾਂ ਦੇ ਬਿਆਨ ਕਿ ਇਹ ਇਰੀਗੇਸ਼ਨ ਨਾਲ ਗੱਲ ਹੋ ਗਈ ਆ ਜੀ, ਪੀਡਬਲਯੂਡੀ ਮਹਿਕਮੇ ਨਾਲ ਗੱਲ ਹੋ ਗਈ ਆ, ਪ੍ਰਬੰਧ ਜਿਹੜੇ ਆ ਜਲਦੀ ਪ੍ਰਬੰਧ ਜਿਹੜੇ ਆ ਪੁਖਤਾ ਪ੍ਰਬੰਧ ਕੀਤੇ ਜਾਣਗੇ। ਪਰ ਇਹ ਪਤਾ ਲੱਗਾ ਜੀ ਕੱਲ ਦਾ ਇਹ ਬੰਨ ਟੁੱਟਿਆ ਆ, ਜਿਹੜਾ ਦਲੇਰਪੁਰ ਔਰ ਚੇਚੀਆਂ ਦਾ ਇਹ ਨਵਾਂ ਬੰਨ ਜਿਹੜਾ ਧੁੱਸੀ ਟੁੱਟੀ ਆ, ਇਹ ਕੱਲ ਰਾਤ ਦੀ ਟੁੱਟੀ ਆ। ਅਜੇ ਤੱਕ ਇੱਥੇ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ, ਸਰਕਾਰ ਵੱਲੋਂ ਕੋਈ ਪ੍ਰਬੰਧ ਨਹੀਂ ਕੀਤਾ ਜਾ ਰਿਹਾ। ਸੋ ਇਹ ਤੋਂ ਅੱਗੇ ਆਪਾਂ ਗੱਲ ਕਰੀਏ, ਇਸ ਤੋਂ ਅਗਲੇ ਪਿੰਡਾਂ 'ਚ ਜਦੋਂ ਜਾਂਦੇ ਹਾਂ ਤੇ ਦੋ ਪੁਰਾਣੇ ਬੰਨ ਜਿਹੜੇ ਆ ਧੁੱਸੀ ਦੇ ਉਹ ਟੁੱਟੇ ਹੋਏ ਆ ਦੋ ਹਜ਼ਾਰ ਤੇਈ ਦੇ ਜਦੋਂ ਫਲੱਡ ਆਇਆ ਸੀ, ਉਹਦੀ ਕੋਈ ਰਿਪੇਅਰ ਕੋਈ ਮੁਰੰਮਤ ਨਹੀਂ ਕੀਤੀ ਗਈ ਉਸ ਸਮੇਂ ਤੋਂ ਲੈ ਕੇ। ਔਰ ਅੱਜ ਮਾਹੌਲ ਬਣਿਆ ਹੜ੍ਹ ਦਾ, ਫਲੱਡ ਦਾ, ਔਰ ਇਹ ਕੁਦਰਤੀ ਆਫਤਾਂ ਨੇ। ਪਹਿਲੀ ਗੱਲ ਤਾਂ ਇਹ ਹੈ ਕਿ ਇੱਥੇ ਕੋਈ ਸਿਆਸੀ ਸਮੀਕਰਨਾਂ ਕਰਕੇ ਨਹੀਂ ਅਸੀਂ ਪਹੁੰਚੇ। ਅਸੀਂ ਸਿਰਫ ਤੇ ਸਿਰਫ ਇਹ ਗੱਲ ਪੁੱਛਣੀ ਚਾਹੁੰਦੇ ਹਾਂ ਸਰਕਾਰ ਨੂੰ ਕਿ ਇੱਥੇ ਕੋਈ ਰਾਜਨੀਤੀ ਨਹੀਂ ਕਰਨ ਆਏ, ਇਹ ਕੁਦਰਤੀ ਆਫਤਾਂ ਨੇ, ਇਹ 'ਚ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਸਹਿਯੋਗ ਦੇਣਾ ਚਾਹੀਦਾ, ਇਹ ਗੱਲ ਅਸੀਂ ਸਹਿਮਤ ਹਾਂ। ਪਰ ਇਹ ਲੋਕ ਜਿਹੜੇ ਇੱਥੋਂ ਦੇ ਵਸਨੀਕ ਨੇ ਅਲੱਗ-ਅਲੱਗ ਪਿੰਡਾਂ ਦੇ, ਇਹਨਾਂ ਦਾ ਕਸੂਰ ਕੀ? ਅਸੀਂ ਇਹ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਕਸੂਰ ਕੀ ਇਹਨਾਂ ਲੋਕਾਂ ਦਾ। ਔਰ ਲੱਖਾਂ ਰੁਪਈਆ ਲਾ ਕੇ ਮੈਂ ਦੇਖ ਰਿਹਾ ਜੀ ਇਹ ਫਸਲਾਂ ਜਿਹੜੀਆਂ ਉਹਨਾਂ ਨੇ ਪਾਲ ਕੇ ਖੜੀਆਂ ਕੀਤੀਆਂ ਨੇ, ਅੱਜ ਹੋਰ ਦੋ ਇੱਕ ਦੋ ਮਹੀਨੇ ਤੱਕ ਵੱਢਣੀਆਂ ਸ਼ੁਰੂ ਹੋਣੀਆਂ ਨੇ। ਔਰ ਕੀ ਕਸੂਰ ਕੀ ਹੋ ਗਿਆ ਇਹਨਾਂ ਲੋਕਾਂ ਦਾ ਜਿਹੜਾ ਅੱਜ ਪ੍ਰਸ਼ਾਸਨ ਔਰ ਸਰਕਾਰ ਦੇ ਕਰਕੇ ਉਹਨਾਂ ਫਸਲਾਂ ਦਾ ਨੁਕਸਾਨ ਹੋ ਰਿਹਾ? ਪਲੀਆਂ ਫਸਲਾਂ ਜਿਹੜੀਆਂ ਨੇ, ਪੁੱਤਾਂ ਦੇ ਵਾਂਗੂ ਜਿਹੜੀਆਂ ਪਾਲੀਆਂ ਫਸਲਾਂ, ਅੱਜ ਉਹਨਾਂ ਦਾ ਨੁਕਸਾਨ ਹੋ ਰਿਹਾ। ਇਹਦੀ ਭਰਪਾਈ ਕੌਣ ਕਰੂਗਾ? ਔਰ ਇਹ ਲੋਕਾਂ ਲਈ ਜਿਹੜਾ ਇੱਕ ਮੁਸ਼ਕਲ ਜਿਹੜੀ ਖੜੀ ਹੋ ਰਹੀ ਹੈ, ਮੈਂ ਦੇਖ ਰਿਹਾ ਧੂਸੀ ਤੇ ਬਿਲਕੁਲ ਰਸਤੇ ਜਿਹੜੇ ਬੰਦ ਹੋਏ ਪਏ ਆ, ਉਹਦਾ ਕੋਈ ਪ੍ਰਬੰਧ ਨਹੀਂ। ਔਰ ਦੋ ਹੀ ਆਪਣੇ ਪੱਚੀ ਤਰੀਕ ਨੂੰ ਜੋ ਮੈਨੂੰ ਪਤਾ ਲੱਗਾ ਪਿਛਲੇ ਮਹੀਨੇ ਦੀ, ਇਹਦਾ ਨੀਂਹ ਪੱਥਰ ਰੱਖਿਆ ਗਿਆ ਇਸ ਸੜਕ ਦਾ।
ਇਸ ਪੱਚੀ ਤਰੀਕ ਨੂੰ ਜਿਹੜਾ ਮੀਂਹਾਂ ਦੇ ਵਿੱਚ ਜਿਹੜਾ ਸੀਜ਼ਨ ਆ ਸਾਉਣ ਦਾ, ਇਹਦੇ ਵਿੱਚ ਜਿਹੜਾ ਨੀਂਹ ਪੱਥਰ ਅਸੀਂ ਸੜਕ ਬਣਾਉਣ ਦਾ ਰੱਖ ਰਹੇ ਆ, ਇਹ ਨਕਮ ਨਕੰਮੀ ਸਰਕਾਰ ਦੀਆਂ ਗੱਲਾਂ ਜਿਹੜੀਆਂ ਨੇ, ਸਾਨੂੰ ਤਾਂ ਸਮਝ ਨਹੀਂ ਆ ਰਹੀਆਂ ਕਿ ਇਹ ਹਰ ਪਾਸਿਓਂ ਜਿਹੜੀ ਟੋਟਲੀ ਫੇਲੀਅਰ ਵਾਲੇ ਪਾਸੇ ਜਾ ਰਹੀ ਹੈ। ਚਾਹੇ ਲਾਅ ਐਂਡ ਆਰਡਰ ਦੀ ਤੁਸੀਂ ਗੱਲ ਕਰੋ, ਚਾਹੇ ਅੱਜ ਨਸ਼ੇ ਦੀ ਗੱਲ ਕਰਦੇ ਹਾਂ ਅਸੀਂ, ਇਹ ਪਿੰਡਾਂ 'ਚ ਜਾ ਜਾ ਕੇ ਕੈਂਪ ਲਾ ਰਹੇ ਆ, ਸਹੁੰ ਚੁਕਾ ਰਹੇ ਆ, ਸਾਨੂੰ ਪਤਾ ਨਹੀਂ ਉਹੀ ਟੀ-ਸ਼ਰਟਾਂ ਸ਼ਾਮਾਂ ਨੂੰ ਪਾਈਆਂ ਹੁੰਦੀਆਂ ਔਰ ਉੱਥੇ ਹੀ ਉਸੇ ਕੈਂਪਾਂ ਦੇ ਵਿੱਚ ਹੀ ਸ਼ਰਾਬ ਸ਼ੁਰੂ ਹੋ ਜਾਂਦੀ ਹੈ ਇਹਨਾਂ ਦੇ। ਸੋ ਮੈਂ ਅੱਜ ਇਹ ਗੱਲ ਤੁਹਾਡੇ ਮਾਧਿਅਮ ਦੇ ਰਾਹੀਂ ਕਰਨਾ ਚਾਹੁੰਦਾ ਔਰ ਪੁੱਛਣਾ ਚਾਹੁੰਦਾ ਪ੍ਰਸ਼ਾਸਨ ਨੂੰ ਵੀ ਔਰ ਸਰਕਾਰ ਨੂੰ ਵੀ ਕਿ ਇਹ ਦੱਸਿਆ ਜਾਵੇ ਜਿਹੜਾ ਦੋ ਹਜ਼ਾਰ ਤੇਈ ਦੇ ਵਿੱਚ ਜਿਹੜੇ ਸੇਫਟੀ ਬੰਨ ਸੀ, ਇਹਨਾਂ ਦੀ ਰਿਪੇਅਰ ਜਾਂ ਮੁਰੰਮਤ ਕਿਉਂ ਨਹੀਂ ਕੀਤੀ ਗਈ, ਜਿਹੜੇ ਅਗਲੇ ਦੋ ਬੰਨ ਟੁੱਟੇ ਆ। ਇਹ ਬੰਨ ਬਿਲਕੁਲ ਜਿੱਥੇ ਅਸੀਂ ਖੜੇ ਆ, ਤਾਜ਼ਾ ਬੰਨ ਟੁੱਟਿਆ ਰਾਤ ਦਾ, ਅਜੇ ਤੱਕ ਪ੍ਰਸ਼ਾਸਨ ਇੱਥੇ ਨਹੀਂ ਪਹੁੰਚਿਆ।
ਤੁਹਾਡੇ ਧਿਆਨ 'ਚ
ਤੇ ਤਿੰਨ ਸਾਲ ਹੋ ਗਿਆ ਤਰਲੇ ਮਾਰਦਿਆਂ ਨੂੰ ਵੀ ਸਾਡੇ ਦੋ ਨੱਕੇ ਟੁੱਟੇ ਆ ਤੇ ਉਹਨਾਂ ਦੀ ਰਿਪੇਅਰ ਕਰਾ ਦਿਓ। ਆ ਪੱਚੀ ਤਰੀਕ ਨੂੰ ਹੀ ਇਹਨਾਂ ਨੀਂਹ ਪੱਥਰ ਰੱਖਿਆ ਸੀ ਜਦੋਂ ਸੜਕ ਦਾ ਸਾਡੇ ਚੌਧਰੀ ਸ਼ਮਸ਼ੇਰ ਜੀ ਨੇ, ਤੇ ਅਸੀਂ ਉਦੋਂ ਵੀ ਉਹਨਾਂ ਨੂੰ ਕਿਹਾ ਸੀ ਤੇ ਉਹ ਕਹਿੰਦੇ ਨਹੀਂ ਜੀ, ਐਕਸ਼ਨ ਸਾਹਿਬ ਨਾਲ ਗੱਲਬਾਤ ਹੋ ਗਈ ਆ, ਬਸ ਦਿਹਾੜੀ ਡੰਗ ਤੁਹਾਡੇ ਨੱਕੇ ਪੂਰੇ ਜਾਣੇ ਆ। ਉਹ ਨੱਕੇ ਤੇ ਕੀ ਪੂਰਨਾ, ਸਾਨੂੰ ਉਦਾਂ ਹੀ ਪੂਰ ਦੇਣ ਲੱਗੇ ਆ। ਆ ਐਡਾ ਜੀ ਵੇਖੋ ਤੁਹਾਡੇ ਸਾਹਮਣੇ ਕੀ ਬਣ ਰਿਹਾ, ਐਡੇ ਐਡੇ ਵੱਡੇ ਦਰਖਤ ਪੁੱਟੇ ਜਾਣ ਡੇ ਆ। ਆ ਸਾਡੀ ਫਸਲ ਵੇਖੋ, ਹਜ਼ਾਰਾਂ ਏਕੜ ਫਸਲ ਆ। ਇਹ ਦੋ ਨਿੱਕੇ ਦੋ ਦੋ ਲੱਖ ਦਾ ਖਰਚਾ ਨਹੀਂ ਆਉਂਦਾ ਨਾਕਿਆਂ ਤੇ। ਤੇ ਤਿੰਨ ਸਾਲ ਹੋ ਗਏ ਸਾਨੂੰ ਮਿੰਨਤਾਂ ਕਰਦਿਆਂ ਨੂੰ, ਸਾਡੀ ਨਹੀਂ ਸੁਣਵਾਈ ਹੋਣ ਦੀ। ਤੇ ਇਹ ਸਰਕਾਰ ਨੂੰ ਅਸੀਂ ਮੁਰਦਾਬਾਦ ਨਹੀਂ ਕਹਿਣਾ ਤੇ ਜਿੰਦਾਬਾਦ ਤੇ ਕਹਿਣਾ ਰਹੇ। ਇਹਨੂੰ ਕਿਹਾ ਵੀ ਜੇ ਕੰਮ ਕਰੇਗਾ ਤੇ ਜਿੰਦਾਬਾਦ ਹੋਏਗੀ, ਜੇ ਨਾ ਕਰੇਗਾ ਤੇ ਮੁਰਦਾਬਾਦ ਹੋਏਗੀ। ਇਹ ਸਾਡੀ ਤੈਨੂੰ ਚੇਤਾਵਨੀ ਹੋ। ਆ ਵੇਖ ਲਓ, ਤੀਜਾ ਨੱਕਾ ਫੇਰ ਪੈ ਗਿਆ ਆ, ਸਾਰਾ ਇਲਾਕਾ ਡੁੱਬ ਗਿਆ। ਜੇ ਤਿੰਨੇ ਨੱਕੇ ਵੱਜ ਜਾਂਦੇ, ਸਾਰਾ ਇਲਾਕਾ ਇਹ ਪੰਦਰਾਂ ਪਿੰਡ ਘੱਟੋ ਘੱਟ ਬਚ ਸਕਦੇ ਆ ਪਾਣੀ ਦੀ ਲਪੇਟ ਚੋਂ। ਪਰ ਇਹ ਜਿੰਨੀ ਫਸਲ ਹੀ ਸਭ ਗਲ ਕੇ ਸਵਾਹ ਹੋ ਜਾਣੀ ਆ, ਇਹ ਨਾ ਪਾਣੀ ਕਿਸੇ ਪਾਸੇ ਨਹੀਂ ਨਿਕਲਣਾ। ਸਾਡੀ ਪ੍ਰਸ਼ਾਸਨ ਨੂੰ ਇਹੋ ਬੇਨਤੀ ਆ ਵੀ ਇਹਦਾ ਕੋਈ ਨਾ ਕੋਈ ਜਿੰਨੀ ਜਲਦੀ ਹੋ ਸਕਦਾ ਹੱਲ ਕਰੇ। ਸਾਡੇ ਪ੍ਰਧਾਨ ਸਾਹਿਬ ਆਏ ਨੇ, ਨਵੇਂ ਪ੍ਰਧਾਨ, ਅਸੀਂ ਇਹਨਾਂ ਨੂੰ ਜੀ ਆਇਆਂ ਕਹਿੰਦੇ ਆਪਣੇ ਪਿੰਡ ਦੇ ਵਿੱਚ, ਪਹਿਲੀ ਵਾਰ ਸਾਡੇ ਪਿੰਡ 'ਚ ਆਏ ਆ। ਇਹਨਾਂ ਨੂੰ ਅਸੀਂ ਲੱਖ ਲੱਖ ਤੱਕ ਕੋਟਨ ਕੋਟ ਧੰਨਵਾਦ ਕਰਦੇ ਹਾਂ। ਚਲੋ ਇਹਨਾਂ ਦੀ ਕਿਰਪਾ ਨਾਲ ਇਹ ਸਾਈਡ ਸਾਡੀ ਕੋਈ ਮੰਗ ਪੂਰੀ ਹੋ ਜੇ ਤੇ ਸਾਡੇ ਬੱਚੇ ਰੋਟੀ ਖਾਣ ਜੋਗੇ ਹੋ ਜਾਣ। ਬੱਚੇ ਸਾਡੇ ਘਰ ਬੈਠੇ ਆ, ਇਹ ਸੜਕ ਨਾ ਬੰਦ ਕਰਨ ਕੇ ਸਾਢੇ ਛੇ ਵਜੇ ਦੇ ਕਰੀਬ ਚਾਰ ਬੱਸਾਂ ਸਾਡੇ ਪਿੰਡ 'ਚ ਆ ਜਾਂਦੀਆਂ ਸੀ, ਬੱਚੇ ਸਾਡੇ ਵੱਡੇ ਵੱਡੇ ਸਕੂਲਾਂ 'ਚ ਜਾਂਦੇ ਸੀ। ਡੇਢ ਸਾਲ ਤੋਂ ਸਾਡੀਆਂ ਬੱਸਾਂ ਅਸੀਂ ਮੂੰਹ ਨਹੀਂ ਵੇਖੇ ਉਹਨਾਂ ਦੇ। ਸਾਡਾ ਪਰਿਵਾਰ, ਅਸੀਂ ਆਪਣੇ ਇੱਕ ਇੱਕ ਬੱਚਾ ਲੱਦ ਕੇ ਪੰਜ ਛੇ ਕਿਲੋਮੀਟਰ ਤੇ ਖੜ ਕੇ ਉੱਥੇ ਬੱਸ ਤੇ ਜਾ ਕੇ ਚੜਾਉਣ ਜਾਂਦੇ ਹਾਂ ਤੇ ਲੈ ਕੇ ਆਉਂਦੇ ਹਾਂ। ਪਰ ਹਾਲ ਇੰਨਾ ਕੁ ਮਾੜਾ ਵਾ, ਰਸਤਾਂ ਦੇ ਪ੍ਰਧਾਨ ਸਾਹਿਬ ਨੇ ਵੇਖ ਹੀ ਲਈਆਂ। ਸਾਡੇ ਸਾਡੇ ਇੱਕ ਬੱਸ ਡਰਾਈਵਰ ਆ ਮੁੰਡਾ, ਉਹ ਸਪੈਸ਼ਲ ਸਾਡੇ ਪਿੰਡੋਂ ਜਾਂਦਾ ਵਿਚਾਰਾ। ਲਾਡੀ ਕਿੱਥੇ ਆ? ਲਾਡੀ ਆਈ ਇੱਕ ਮਿੰਟ। ਉਹ ਵਿਚਾਰਾ ਨਿੱਕਿਆਂ ਨਿੱਕਿਆਂ ਬੱਚਿਆਂ ਨੂੰ ਮੋਢਿਆਂ ਤੇ ਚੁੱਕ ਕੇ ਤੇ ਫਿਰ ਉਹ ਲੈ ਕੇ ਜਾਂਦਾ ਵਾ। ਕਿਸੇ ਵੇਲੇ ਕਿਦਾ ਮਾਂ ਨਹੀਂ ਲੱਗ ਹੁੰਦਾ, ਕਿਦਾ ਰੋਜ਼ ਨਹੀਂ ਟਾਈਮ ਕਿਦਾ ਲੱਗਦਾ। ਅਸੀਂ ਜਿੰਨੇ ਕਿ ਪਰੇਸ਼ਾਨ।
ਅੱਛਾ ਚਾਨਣ ਜੀ, ਦੱਸਿਓ ਜਿਹੜਾ ਤਾਜ਼ਾ ਜਿਹੜਾ ਪਾੜ ਪਿਆ ਹੋਇਆ ਵਾ ਇਹ ਇਹ ਪ੍ਰਸ਼ਾਸਨ ਦੇ ਜਾਂ ਹਲਕਾ ਇੰਚਾਰਜ ਦੇ ਜਾਂ ਕਿਸੇ ਅਧਿਕਾਰੀ ਦੇ ਧਿਆਨ 'ਚ ਲਿਆਂਦਾ?
ਹਾਂਜੀ, ਮਤਲਬ ਹੀ ਕੋਈ ਨਹੀਂ ਜੀ ਕੋਈ।
ਨਹੀਂ, ਧਿਆਨ 'ਚ ਲਿਆਂਦਾ ਤੁਹਾਡੇ ਵੱਲੋਂ ਕਿਸੇ ਵੱਲੋਂ?
ਵੇਖੋ ਜੀ, ਜਦੋਂ ਸੁਣਵਾਈ ਨਹੀਂ ਸਾਡੀ ਕਰਨੀ ਤੇ ਕੀ ਕਰਾਂਗੇ? ਤੇ ਅੰਜਲ ਅਸੀਂ ਹੋਈ ਕਰ ਹੀ ਦਿੱਤੀ ਆ ਨਾ। ਆ ਵੇਖ ਲਾ ਜਗ੍ਹਾ ਪਤਾ ਤੁਹਾਨੂੰ ਵੀ ਕੀ ਕਾਰਵਾਈ ਕੀਤੀ ਹੈ ਜੀ। ਤਿੰਨ ਸਾਲ ਤੋਂ ਕਾਰਵਾਈ ਨਹੀਂ ਹੋ ਰਹੀ ਤੇ ਆ ਦੋਵਾਂ ਚਵਾਂ ਦਿਨਾਂ ਵਾਲੀ ਕਾਰਵਾਈ ਉਹਨਾਂ ਕਿੱਥੋਂ ਕਰ ਦੇਣੀ ਹੈ? ਮੁਸ਼ਕਲ।
ਮੈਂ ਵਾਸੀ ਪਿੰਡ ਦਲੇਰਪੁਰ।
ਭਾਜੀ, ਆਪਾਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ ਵੀ ਜਦੋਂ ਅਕਾਲੀ ਬੀਜੇਪੀ ਦੀ ਸਰਕਾਰ ਸੀ, ਆਹੋ ਹੀ ਸੇਫਟੀ ਬੰਨ ਦੇ ਵਾਸਤੇ ਉਹਨਾਂ ਨੇ ਕਰੋੜਾਂ ਰੁਪਈਆ ਖਰਚਾ ਕੀਤਾ। ਅੱਗੇ ਤੱਕ ਖਰਚਾ ਵੀ ਕੀਤਾ, ਸਭ ਕੁਝ ਕੀਤਾ, ਦੁਨੀਆ ਵਸਦੀ ਸੀ ਤੇ ਰਹਿੰਦੀ ਸੀ। ਇਹ ਖਰਚਾ ਕਰਨ ਦੇ ਬਾਵਜੂਦ ਵੀ ਜਦੋਂ ਤੇਈ ਦੇ ਵਿੱਚ ਫਲੱਡ ਆਇਆ, ਇਹੋ ਹੀ ਸਰਕਾਰ ਦਾ ਡੀਸੀ ਪ੍ਰਸ਼ਾਸਨ ਇੱਥੇ ਸਾਨੂੰ ਤੁਸੀਂ ਦੇ ਉੱਤੇ ਇਹ ਗੱਲ ਕਹਿ ਕੇ ਗਿਆ ਵੀ ਇਹ ਜਿਹੜਾ ਸਾਡਾ ਸੇਫਟੀ ਬੰਨ ਆ, ਇਹ ਸਾਡੇ ਅਧਿਕਾਰ ਦੇ ਵਿੱਚ ਨਹੀਂ ਆਉਂਦਾ। ਇਹ ਗੱਲ ਕਹਿ ਕੇ ਕਹਿੰਦੇ ਵੀ ਸਾਨੂੰ ਅਸੀਂ ਮੇਨ ਤੁਸੀਂ ਜਿਹੜੀ ਆ ਉਹ ਮੰਨਦੇ ਆ, ਮੇਨ ਰੋਡ ਜਿਹੜਾ ਉਹ ਤੁਸੀਂ ਉਹ ਮੰਨਦੇ ਆ, ਇਹ ਸੇਫਟੀ ਬੰਨ ਜਿਹੜਾ ਸਾਡੇ ਅਧਿਕਾਰ ਦੇ ਵਿੱਚ ਨਹੀਂ ਆਉਂਦਾ, ਇਹ ਟੁੱਟ ਜੇ, ਇਹ ਰਹਿ ਜੇ। ਬਾਕੀ ਆ ਸਪੈਦੇ ਲੱਗੇ ਆ ਇੱਥੇ ਆ, ਤੁਸੀਂ ਵੇਖ ਸਕਦੇ ਹੋ, ਕੈਮਰਾਮੈਨ ਨੂੰ ਕਹੋ ਦਿਖਾ ਦਿਓ। ਜੇ ਇਹਨਾਂ ਦੇ ਸੇਫਟੀ ਅਧਿਕਾਰ ਦੇ ਵਿੱਚ ਇਹ ਬੰਨ ਨਹੀਂ ਆਉਂਦਾ, ਫਿਰ ਇਹ ਜ਼ਿਮੀਂਦਾਰ ਇਹ ਸਪੈਦਿਆਂ ਦੇ ਹੱਕਦਾਰ ਹੋ ਸਕਦੇ ਆ। ਉਹ ਸੇਫਟੀ ਬੰਨ ਆਪਣਾ ਵਸਾ ਲੈਣ, ਉਹ ਸਪੈਦੇ ਵੱਢ ਕੇ ਜਾਂ ਉੱਚਾ ਕਰ ਲੈਣ। ਇਹ ਸਰਕਾਰ ਅੱਗੇ ਸਾਡੀ ਬੇਨਤੀ ਆ ਵੀ ਜੇ ਸ- ਅਕਾਲੀ ਬੀਜੇਪੀ ਦੀ ਸਰਕਾਰ ਦੇ ਟਾਈਮ ਤੇ ਇਹ ਕੰਮ ਚੱਲ ਸਕਦਾ, ਇਹ ਦੁਬਾਰਾ ਦੂਜੀਆਂ ਸਰਕਾਰਾਂ ਦੇ ਟਾਈਮ ਤੇ ਕੰਮ ਕਿਉਂ ਨਹੀਂ ਚੱਲ ਸਕਦਾ? ਇਹ ਇਹ ਸਾਡੀ ਬੇਨਤੀ ਆ ਵੀ ਦੋ ਨੱਕੇ ਪਿਛਲੇ ਵੱਜ ਗਏ ਆ, ਇਹਦੇ ਅੱਗੇ ਤਿੰਨ ਨੱਕੇ ਆ, ਸਪਾਰ ਵੀ ਵੱਜੇ ਅੱਗੇ, ਸਭ ਕੁਝ ਹੋਇਆ ਵਾ, ਪਰ ਏਡੀਆਂ ਨਕਮੀਆਂ ਸਰਕਾਰਾਂ ਵੀ ਰੱਬ ਜਾਣੇ।
ਦੋ ਨੱਕੇ ਪਿਛਲੇ ਇਹਨਾਂ ਵਾਲੇ
ਕਹਿੰਦੇ ਵੀ ਸਾਡੇ ਤੋਂ ਖਜ਼ਾਨਾ ਬੜਾ ਖੁੱਲਾ ਵਾ। ਮੈਂ ਕਹਿੰਦਾ ਵੀ ਖਜ਼ਾਨਾ ਇਹਨਾਂ ਦਾ ਆਪਣੀਆਂ ਝੋਲੀਆਂ ਦੇ ਵਿੱਚ ਪਾ ਲਿਆ ਇਹਨਾਂ ਨੇ, ਜਨਤਾ ਵਾਸਤੇ ਖਜ਼ਾਨਾ ਇਹਨਾਂ ਦਾ ਸਾਰਾ ਬੰਦ ਹੋ ਗਿਆ, ਉਹਨਾਂ ਵਾਸਤੇ ਕੋਈ ਖਜ਼ਾਨਾ ਨਹੀਂ ਇਹਨਾਂ ਦਾ ਚੱਲਦਾ।